ਸੰਸਾਰ ਨਾਲ ਮੋਹ, ਪਹਿਲਾਂ ਰਿਸ਼ਤੇ ਨਾਤਿਆਂ ਨਾਲ ਮੋਹ, ਆਪਣੇ ਸਰੀਰ ਨਾਲ ਮੋਹ, ਧਨ ਨਾਲ ਮੋਹ। ਮੈਂ ਇੱਕ ਬੇਨਤੀ ਕਰਾਂਗਾ, ਵਿਅਕਤੀ ਦਾ ਵਿਅਕਤੀਗਤ ਮੋਹ ਚੇਤਨ ਚੀਜ਼ਾਂ ਨਾਲ, ਉਸ ਤੋਂ ਬਾਅਦ ਜੜ ਵਸਤੂਆਂ ਨਾਲ ਮੋਹ। ਮੈਂ ਤੇ ਕਈ ਵਾਰ ਦੇਖ ਕੇ ਹੈਰਾਨ ਹੁੰਦਾ, ਪੈਰ ਦੀ ਚੱਪਲ ਜੁੱਤੀ ਟੁੱਟ ਜਾਏ ਉਹ ਵੀ ਸੁੱਟਣ ਨੂੰ ਜੀ ਨਹੀਂ ਕਰਦਾ ਵੀ ਕਿਤੇ ਕੰਮ ਆਏਗੀ। ਸੂਟ ਫਟ ਵੀ ਜਾਏ ਕਿਸੇ ਨੂੰ ਦੇਣ ਨੂੰ ਜੀ ਨਹੀਂ ਕਰਦਾ ਮੇਰਾ। ਮੈਂ ਬੇਨਤੀ ਕਰਾਂ, ਨਿੱਕੀਆਂ ਨਿੱਕੀਆਂ ਵਸਤੂਆਂ ਨਾਲ ਮੋਹ, ਧਨ ਪਦਾਰਥ ਸੰਪਦਾ ਨਾਲ ਮੋਹ, ਗੁਰੂ ਦੀ ਰਹਿਮਤ ਹੋ ਗਈ। ਮੈਂ ਬੇਨਤੀ ਕਰਾਂ, ਕਲਗੀਧਰ ਮਹਾਰਾਜ ਜੀ ਨੇ ਆਪਣੇ ਚਾਰੇ ਲਾਲ, ਜਿੰਦ ਜਾਨ ਹੁੰਦੀ ਹੈ ਆਪਣੇ ਪੁੱਤਰ, ਪਰ ਧਰਮ ਹੇਤ ਕੁਰਬਾਨ ਕਰ ਦਿੱਤੇ, ਪਰ ਮੋਹ ਦੀ ਤੰਦ ਨੇ ਅੰਦਰ ਖਿੱਚ ਨਹੀਂ ਪਾਈ। ਸੇ ਸਾਹਿਬ ਰਹਿਮਤ ਕਰਨ, ਇਹ ਨਾ ਹੋਵੇ ਸਾਡੀ ਜ਼ਿੰਦਗੀ ਵਿੱਚ ਉਹ ਮੋਹ ਇਤਨਾ ਘਰ ਕਰ ਜਾਏ, ਭਲਿਆ ਅੰਮ੍ਰਿਤ ਵੇਲੇ ਜਾਗਣਾ ਸੀ, ਸ਼ਬਦ ਨਾਲ ਨਿਤਨੇਮ ਨਾਲ ਪਿਆਰ ਕਰਨਾ ਸੀ, ਤੂੰ ਨੀਂਦ ਨਾਲ ਹੀ ਮੋਹ ਪਾਈ ਬੈਠਾ, ਤੈਨੂੰ ਬਿਸਤਰੇ ਨਾਲ ਹੀ ਮੋਹ ਪੈ ਗਿਆ। ਤੂੰ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਸੀ, ਤੂੰ ਸੰਸਾਰ ਦੀ ਕੁਰੀਤੀ ਨਾਲ ਹੀ ਮੋਹ ਪਾਈ ਬੈਠਾ।